ਅੱਜ ਮੈਂ ਇੱਕ ਵਾਇਰਲ ਆਡੀਓ ਵੇਖੀ ਜੋ ਕਿ ਸਰਦਾਰ ਸੰਤੋਖ ਸਿੰਘ ਗੱਲਵੋਲਾ ਪਾਈ ਗਈ ਹੈ ਇਸ ਆਡੀਓ ਵਿੱਚ ਉਹਨਾਂ ਨੂੰ ਕਿਹਾ ਗਿਆ ਹੈ ਕਿ ਉਹਨਾਂ ਨੂੰ ਖਤਰਾ ਹੈ ਉਹਨਾਂ ਨੂੰ ਥ੍ਰੈਟ ਕਾਲ ਆਈ ਹੈ ਤੇ 50 ਲੱਖ ਰੁਪਏ ਫਿਰੋਦੀ ਦੀ ਮੰਗ ਕੀਤੀ ਗਈ ਹੈ ਸਰਦਾਰ ਸੰਤੋਖ ਸਿੰਘ ਗੱਲ ਦੇ ਖਿਲਾਫ 7-8 ਕ੍ਰਿਮినਲ ਮਕਦਮੇ ਦਰਜ ਹਨ ਪਰੰਤੂ ਫਿਰ ਵੀ ਇਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਮਹੱਿਆ ਕੀਤੀ ਗਈ ਹੈ ਕਿਉਂਕਿ ਇਹ ਇਸ ਇਸਾਸਤਾਰੇ ਜਰਮਨਾਂ ਅਧਿਨਾਂ ਨੂੰ ਸੁਰੱਖਿਆ ਮਿਲੀ ਹੋਈ ਹੈ ਪਰੰਤੂ ਚੈਕਿੰਗ ਦੌਰਾਨ ਇਹਨਾਂ ਵੱਲੋਂ ਆਪਣੀ ਸੁਰੱਖਿਆ ਦੀ ਦੁਰਵਰਤੋਂ ਕੀਤੀ ਗਈ ਜਿਸ ਨੂੰ ਇਹਹੀ ਦੁਰਵਰਤੋਂ ਕਰਨ ਤੋਂ ਵਾਝਿਆ ਗਿਆ ਜਿਸ ਕਾਰਨ ਇਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਲੋਕਾਂ ਨੂੰ ਗਮਰਾਹ ਕੀਤਾ ਗਿਆ ਇਸ ਵਿੱਚ ਕੋਈ ਸੱਚ ਨਹੀਂ ਮੇਰਾ ਨਾਮ ਸੰਤੁਖ ਸਿੰਘ ਹੈ ਜੀ ਇਹਨਾਂ ਦੀ ਕੰਪਲੇਂਟ ਦੀ ਇਹ ਇੱਕ ਕਾਲ ਆਉਂਦੀ ਹੈ ਜੀ ਮੈਨੂੰ ਜੋ ਅੱਜ ਬਾਜ਼ਾਰ ਦੀ ਵਿੱਚ ਕਹਿ ਰਿਹਾ ਕਿ ਮੈਂ ਪਾਕਿਸਤਾਨ ਤੋਂ ਬੋਲਦਾ ਤਜ਼ੀਕ ਨੂੰ ਪ੍ਰਾਪਤ 10 ਲੱਖ ਰੁਪਏ ਦੀ ਬਣਦੀ ਕਾਨੂੰਨੀ ਤੇ ਜਾਨਵਾਰ ਨੀ ਧਮਕੀ ਦਿੱਤੀ ਦੇਖੋ ਗੱਲ ਅਗਰ ਮੇਰੇ ਤੱਕ ਹੁੰਦੀ ਮੈਨੂੰ ਤਾਂ ਪਹਿਲਾਂ ਵੀ ਬਹੁਤ ਸਾਰੀਆਂ ਧਮਕੀਆਂ ਆ ਚੁੱਕੀਆਂ ਮੇਰੇ ਤੇ ਦੋ ਬਾਰ ਫਾਇਰਿੰਗ ਵੀ ਹੋ ਚੁੱਕੀ ਆ ਅ ਜਿਸ ਦੇ ਵਿੱਚ ਕੋਈ ਵੀ ਅਜੇ ਤੱਕ ਪੁਲਿਸ ਨਾ ਕਾਮ ਰਹੀ ਕੋਈ ਗ੍ਰਿਫਤਾਰੀ ਨਹੀਂ ਹੋਈ ਉਹਦੇ ਵਿੱਚ ਕੀ ਹੈ ਕਿ ਜਦੋਂ ਫਿਰ ਗੱਲ ਹੁਣ ਪਰਿਵਾਰ ਤੇ ਆ ਗਈ ਫਿਰ ਮੈਂ ਬਰਦਾਸ਼ਤ ਨਹੀਂ ਕਰਾਂਗਾ ਕੀ ਉਹਦੇ ਵਿੱਚ ਜਿਹੜਾ ਹੈਗਾ ਮੈਟਰ ਕਦੋਂ ਦਾ ਹੈਗਾ ਔਰ ਕੀ ਹੁਣ ਤੱਕ ਕੰਪਲੇਂਟ ਜਿਹੜੀ ਇਹਦੇ ਵਿੱਚ ਕੀਤੀ ਹੈ ਤੁਹਾਡੀ ਇਹਦੇ ਵਿੱਚ 8 1 ਦੀ ਗੱਲ ਹੈ ਜੀ ਅ ਪੁਲਿਸ ਵੱਲੋਂ ਕਿਹਾ ਗਿਆ ਸੀ ਕਿ ਤੁਸੀਂ ਮੀਡੀਆ ਨੂੰ ਨਾਂ ਦੱਸਿਓ ਤੇ ਅਸੀਂ ਕੋਈ ਨਾ ਕੋਈ ਗ੍ਰਿਫਤਾਰੀ ਜ਼ਰੂਰ ਕਰਾਂਗੇ ਟ੍ਰੇਸ ਕਰਾਂਗੇ ਕਾਲ ਲੇਕਿਨ 2 ਮਹੀਨੇ ਹੋ ਗਏ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਅ ਦੇਖੋ ਸਕਿਉਰਟੀ ਵੱਲੋਂ ਲੈ ਲੋ ਤੇ ਸਕਿਉਰਟੀ ਆਲਰੇਡੀ ਚਲੋ 2019 ਤੋਂ ਮੇਰੇ ਕੋਲ ਹੈਗੀ ਆ ਇੱਕ ਦੋ ਬੰਦੇ ਤਿੰਨ ਬੰਦੇ ਮੇਰੇ ਕੋਲ ਹੈਗੇ ਆ ਉਹਦੇ ਵਿੱਚ ਕੀ ਹੋਇਆ ਕਿ ਇਹਨਾਂ ਨੇ ਸਕਉਰਿਟੀ ਵਧਾਉਣ ਦੀ ਬਜਾਏ ਮੇਰੀ ਸਕਉਰਿਟੀ ਹੋਰ ਘਟਾਤੀ ਤੇ ਮੈਂ ਆਪਣੇ ਆਪ ਨੂੰ ਅਨਸੁਰੱਖਿਸ਼ਿਤ ਮਹਿਸੂਸ ਕੀਤਾ ਇਸ ਲਈ ਮੈਂ ਅੱਜ মিডিਆ ਦੇ ਸਾਹਮਣੇ ਆਇਆ ਤੇ ਬਾਕੀ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਮਾੜੇ ਮੋٹے ਸਿੰਗਰ ਹੁੰਦੇ ਆ ਉਹਨਾਂ ਨੂੰ ਇਹਨਾਂ ਨੇ 4-4 6-6 ਗਨਮੈਂਡ ਦਿੱਤੇ ਹੁੰਦੇ ਆ ਪਿੱਛੇ ਜੇ ਮੇਰੀ ਬੇਟੀ ਘਰ ਆਈ ਇੱਥੇ ਹਫ਼ਤਾ ਇੱਕ ਰਹੀ ਪੁਲਿਸ ਵੱਲੋਂ ਇੱਕ ਵੀ ਜਿਹੜਾ ਵਾ ਪੁਲਿਸ ਮਲਾਜ਼ਮ ਨਾਲ ਉਹਦੀ ਸੁਰੱਖਿਆ ਵਾਸਤੇ ਨਹੀਂ ਲਾਇਆ ਗਿਆ ਲਗਦਾ ਤੁਹਾਨੂੰ ਕਿ ਜਦੋਂ ਪੰਜਾਬ ਆਉਂਦੇ ਨੇ ਜਾਂ ਤੁਸੀਂ ਇੱਥੇ ਰਹਿੰਦੇ ਹੋ ਤਾਂ ਤੁਹਾਨੂੰ ਕੋਈ ਖਤਰਾ ਹੈਗਾ ਬਿਲਕੁਲ ਜਿਸ ਤਰ੍ਹਾਂ ਪੰਜਾਬ ਦੇ ਮਾਹੌਲ ਆ ਜੇ ਵੇਖਿਆ ਜਾਵੇ ਅ ਜਿਸ ਤਰ੍ਹਾਂ ਅਸੀਂ ਹੁਣ ਆਪਣੇ ਸੰਗਠਨ ਦਾ ਮੈਂ ਸਮਾਜ ਸੇਵੀ ਆ ਸਮਾਜ ਦੇ ਕੰਮ ਵੀ ਅਸੀਂ ਕਰਦੇ ਆ ਤੇ ਰੋਜ਼ ਮੈਂ ਤਕਰੀਬਨ ਪਿੰਡਾਂ 'ਚ ਹੋਂਨਾ ਲੋਕਾਂ ਦੀ ਮਦਦ ਵਾਸਤੇ ਜਿਹੜੇ ਬੰਦੇ ਦਫ਼ਤਰ ਤੋਂ ਘਰ ਘਰ ਤੋਂ ਦਫ਼ਤਰ ਜਾਂਦੇ ਆ ਉਹਨਾਂ ਨੂੰ ਇਹਨਾਂ ਨੇ ਜਿਨ੍ਹਾਂ ਨੂੰ ਲੋੜ ਹੀ ਨਹੀਂ ਹੈਗੀ ਇੰਨੀ ਸੁਰੱਖਿਆ ਦੀ ਉਹਨਾਂ ਨੂੰ ਇਹਨਾਂ ਨੇ ਪਾਇਲਟ ਦਿੱਤੀਆਂ ਹੋਈਆਂ ਕਮਾਂਡੋ ਦਿੱਤੀਆਂ ਹੋਈਆਂ ਹਾਲੇ ਕਿ ਉਹਨਾਂ ਨੂੰ ਜ਼ਰੂਰਤ ਹੀ ਨਹੀਂ ਆ ਉਹ ਕਿਤੇ ਜਾਂਦੇ ਆਉਂਦੇ ਹੀ ਨਹੀਂ ਤੇ ਜਿਹੜੇ ਸਾਡੇ ਵਰਗੇ ਸਮਾਜ ਵਿੱਚ ਵਿਚਰਦੇ ਆ ਉਹਨਾਂ ਨੂੰ ਦੋ ਦੋ ਬੰਦੇ ਦੇ ਕੇ ਕਹਿੰਦੇ ਆ ਜੀ ਬੜੀ ਸਕਿਉਰਿਟੀ ਹੈ ਤੁਹਾਡੇ ਕੋਲ ਮੈਂ ਆਪਣੇ ਆਪ ਨੂੰ ਇਸ ਵੇਲੇ ਬਹੁਤ ਜ਼ਿਆਦਾ ਅਨਸੁਰੱਖਿਤ ਮਹਿਸੂਸ ਕਰਦਾ ਮੈਂ ਚਾਹੁੰਦਾ ਕਿ ਸਰਕਾਰੇ ਤੇ ਗੌਰ ਕਰੇ ਪ੍ਰਸ਼ਾਸਨ ਤੇ ਗੌਰ ਕਰੇ ਅਗਰ ਮੇਰੇ ਪਰਿਵਾਰ ਨੂੰ